Sangrur ਦੇ ਵਿੱਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ CM ਮਾਨ ਦੀ ਕੋਠੀ ਦੇ ਬਾਹਰ ਜੋ ਨੌਜਵਾਨ ਧਰਨੇ ਤੇ ਬੈਠੇ ਹੋਏ ਸੀ, ਪੁਲਿਸ ਭਰਤੀ 2024 ਦੇ ਜੋ ਉਮੀਦਵਾਰ ਸੀ, ਕੈਂਡੀਡੇਟ ਸੀ, ਉਹ ਧਰਨੇ ਤੇ ਬੈਠੇ ਹੋਏ ਸੀ, ਸਵੇਰ ਤੋਂ ਧਰਨੇ ਤੇ ਬੈਠੇ ਸੀ ਤੇ ਹੁਣ ਇੱਥੇ ਪੁਲਿਸ ਦੇ ਵੱਲੋਂ ਬਲ ਦਾ ਇਸਤੇਮਾਲ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਧੱਕੇ ਦੇ ਨਾਲ ਜੋ ਧਰਨੇ ਤੇ ਨੌਜਵਾਨ ਬੈਠੇ ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ। ਇਸ ਦਰਮਿਆਨ ਮਾਹੌਲ ਗਰਮਾ ਗਿਆ ਹੈ। ਤਸਵੀਰਾਂ sangrur ਦੀਆਂ ਦਿਖਾ ਰਹੇ ਹਾਂ। CM ਮਾਨ ਦੀ ਕੋਠੀ ਦੇ ਬਾਹਰ ਇਹ ਨੌਜਵਾਨ ਧਰਨੇ ਤੇ ਬੈਠੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਸਿਰਫ ਮੰਗ ਇਹੀ ਕੀਤੀ ਜਾ ਰਹੀ ਸੀ ਕਿ ਸਾਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਪਰ ਨਿਯੁਕਤੀ ਪੱਤਰ ਤਾਂ CM bhagwant mann ਨੇ ਇਹਨਾਂ ਨੂੰ ਕੀ ਹੀ ਦੇਣੇ। ਪੰਜਾਬ ਪੁਲਿਸ ਦੇ ਕੋਲੋਂ ਧੱਕੇ ਜ਼ਰੂਰ ਇਹਨਾਂ ਨੂੰ ਖਵਾ ਦਿੱਤੇ। ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੇ ਲਈ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਇੱਥੇ ਬਲ ਦਾ ਇਸਤੇਮਾਲ ਕੀਤਾ ਜਾ ਰਿਹਾ। ਬੱਸਾਂ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਧਕੇਲਿਆ ਜਾ ਰਿਹਾ। ਇਹ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ। ਤਾਂ ਗੱਲ ਕੀਤੀ ਜਾਵੇ, ਸਵੇਰ ਤੋਂ ਹੀ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਇਹ ਨੌਜਵਾਨ ਪ੍ਰਦਰਸ਼ਨ ਕਰ ਰਹੇ ਸੀ। ਪੰਜਾਬ ਪੁਲਿਸ ਸਿਪਾਹੀ 2024 ਦੇ ਜੋ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ। ਸਰਕਾਰ ਨੂੰ ਅਲਟੀਮੇਟਮ ਵੀ ਦਿੱਤਾ ਗਿਆ ਸੀ, ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ। ਸਵੇਰ ਤੋਂ ਇਹ ਨੌਜਵਾਨ ਸ਼ਾਂਤੀਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਸਨ। ਸ਼ਾਮ ਵੇਲੇ ਇਹਨਾਂ ਦੇ ਵੱਲੋਂ ਇਸੇ ਧਰਨੇ ਵਾਲੀ ਥਾਂ ਤੇ ਸਤਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਜਾ ਰਿਹਾ ਸੀ, ਪਰ ਥੋੜ੍ਹੇ ਹੀ ਸਮੇਂ ਬਾਅਦ ਇੱਥੇ ਤਸਵੀਰ ਬਦਲ ਗਈ। ਇੱਥੇ ਹੰਗਾਮਾ ਸ਼ੁਰੂ ਹੋ ਗਿਆ, ਜਿੱਥੇ ਪੁਲਿਸ ਦੇ ਵੱਲੋਂ ਜ਼ਬਰਦਸਤੀ ਇਹਨਾਂ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਬੱਸਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਧੱਕੇ ਦੇ ਨਾਲ ਪੰਜਾਬ ਪੁਲਿਸ ਇੱਥੇ ਬਿਠਾਉਂਦੀ ਹੋਈ ਨਜ਼ਰ ਆਈ ਹੈ, ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਨੌਜਵਾਨ ਵਾਰ-ਵਾਰ ਕਹਿ ਰਹੇ ਸੀ ਕਿ ਸਾਡੀ ਸਿਰਫ ਇੱਕ ਮੰਗ ਹੈ ਕਿ CM bhagwant mann ਜੋ ਵਾਅਦਾ ਉਹਨਾਂ ਨੇ ਕੀਤਾ ਸੀ, ਉਹ ਆਪਣੇ ਵਾਅਦੇ ਨੂੰ ਤਾਂ ਘੱਟੋ ਘੱਟ ਪੂਰੇ ਕਰਨ। 2 ਸਾਲ ਹੋ ਗਏ, ਸਾਨੂੰ ਹਾਲੇ ਤੱਕ ਨਿਯੁਕਤੀ ਪੱਤਰ ਨਹੀਂ ਦਿੱਤੇ। ਨੋ ਮੋਰ ਵੋਟ, ਇਸ ਤਰੀਕੇ ਦੀਆਂ ਤਖਤੀਆਂ ਜੋ ਇਹ ਨੌਜਵਾਨ ਨੇ ਲੈ ਕੇ ਇੱਥੇ ਪ੍ਰਦਰਸ਼ਨ ਕਰ ਰਹੇ ਸੀ। ਸ਼ਾਂਤੀਮਈ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਇਸੇ ਦਰਮਿਆਨ ਇੱਥੇ ਇਹਨਾਂ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਲਿਆ ਗਿਆ, ਜਿਸ ਤੋਂ ਬਾਅਦ ਜੋ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤਸਵੀਰ ਤੋਂ CM ਮਾਨ ਦੀ ਕੋਠੀ ਜੋ sangrur ਦੇ ਵਿੱਚ ਹੈ, ਉੱਥੇ ਇਹ ਨੌਜਵਾਨ ਜਿਹੜੇ ਨੇ ਪ੍ਰਦਰਸ਼ਨ ਕਰ ਰਹੇ ਸੀ ਤੇ ਇਸੇ ਦਰਮਿਆਨ ਹਿਰਾਸਤ ਦੇ ਵਿੱਚ ਜੋ ਨੌਜਵਾਨ ਨੇ, ਉਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੁਲਿਸ ਦੇ ਵੱਲੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਬੱਸਾਂ ਦੇ ਵਿੱਚ ਬਿਠਾਇਆ ਜਾਂਦਾ ਹੈ, ਬਾਅਦ ਦੇ ਵਿੱਚ ਇਹ ਨੌਜਵਾਨ ਇੱਥੋਂ ਲਾਈਵ ਵੀ ਹੁੰਦੇ ਨੇ, ਆਪਣਾ ਬਿਆਨ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ bhagwant mann ਦੀ ਜੋ ਸਰਕਾਰ ਹੈ ਇਸ ਵੇਲੇ ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਦੱਸ ਦਈਏ ਕਿ ਹਰ ਵਰਗ ਇਸ ਵੇਲੇ CM ਮਾਨ, ਜੋ bhagwant mann ਨੇ, ਉਹਨਾਂ ਦੀ ਸਰਕਾਰ ਤੋਂ ਦੁਖੀ ਹੋ ਚੁੱਕੇ ਨੇ। ਕਦੀ ਕੱਚੇ ਮੁਲਾਜ਼ਮ ਪ੍ਰਦਰਸ਼ਨ ਕਰਦੇ ਨੇ ਤੇ ਕਦੀ ਨੌਜਵਾਨ ਆਪਣੇ ਮੰਗਾਂ ਨੂੰ ਲੈ ਕੇ ਇੱਥੇ ਪ੍ਰਦਰਸ਼ਨ ਕਰਦੇ ਨੇ। ਤੇ ਇਸੇ ਦਰਮਿਆਨ ਅੱਜ ਵੀ ਜੋ ਪੰਜਾਬ ਪੁਲਿਸ ਦੀ ਭਰਤੀ ਜੋ ਪੁਲਿਸ ਸਿਪਾਹੀ 2024 ਦੇ ਉਮੀਦਵਾਰ ਨੇ, ਕੈਂਡੀਡੇਟ ਨੇ, ਜਿਨ੍ਹਾਂ ਦੀ ਜੁਆਇਨਿੰਗ ਹੋ ਗਈ ਸੀ, ਬਸ ਉਹਨਾਂ ਦੇ ਵੱਲੋਂ ਜੁਆਇਨਿੰਗ ਲੈਟਰ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸਿਲੈਕਸ਼ਨ ਹੋ ਗਈ, ਬਸ ਜੁਆਇਨਿੰਗ ਲੈਟਰ ਦਾ ਇਹਨਾਂ ਨੌਜਵਾਨਾਂ ਦਾ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਇਹੀ ਮੰਗ ਲਗਾਤਾਰ ਇਹ ਕਰ ਰਹੇ ਸੀ। 2 ਸਾਲ ਕਹਿ ਰਹੇ ਨੇ ਕਿ ਸਾਨੂੰ ਸਮਾਂ ਹੋ ਗਿਆ, ਪਰ ਸਾਨੂੰ ਹਾਲੇ ਤੱਕ ਜੁਆਇਨਿੰਗ ਲੈਟਰ ਨਹੀਂ ਦਿੱਤੇ ਗਏ। ਇਹਨਾਂ ਦੀ ਮੰਗ ਜਾਇਜ਼ ਹੈ, ਪਰ CM Bhagwant Mann ਦੇ ਵੱਲੋਂ ਸ਼ਾਇਦ ਇਹਨਾਂ ਦੀ ਮੰਗ ਨਹੀਂ ਮੰਨੀ ਗਈ। ਇਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਸਲੂਕ ਕੀਤਾ ਜਾ ਰਿਹਾ ਹੈ, ਇਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਇਸ ਤੋਂ ਇਲਾਵਾ ਹਿਰਾਸਤ ਦੇ ਵਿੱਚ ਲਏ ਨੌਜਵਾਨਾਂ ਦੇ ਵੱਲੋਂ CM ਮਾਨ ਦੀ ਸਰਕਾਰ ਦੇ ਖਿਲਾਫ ਵੀ ਗੁੱਸਾ ਫੁੱਟਿਆ। ਕੀ ਕੁਝ ਇਹਨਾਂ ਨੌਜਵਾਨਾਂ ਦੇ ਵੱਲੋਂ ਪੁਲਿਸ ਹਿਰਾਸਤ ਦੇ ਵਿੱਚ ਜਦੋਂ ਇਹ ਬੱਸਾਂ ਦੇ ਵਿੱਚ ਬੈਠੇ, ਇਹਨਾਂ ਦਾ ਕੀ ਕਹਿਣਾ ਸੀ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਆਹ ਦੇਖੋ ਜੀ, ਪੰਜਾਬ ਪੁਲਿਸ ਦਾ ਧੱਕਾ, ਕਹਿੰਦੇ ਧੱਕੇ ਨਾਲ ਗੱਡੀਆਂ 'ਚ ਬਿਠਾ ਲਏ ਆ ਜੀ।
ਬਿਠਾਇਆ ਗਿਆ ਬਈ ਸਾਨੂੰ ਬੋਲੋ ਯਾਰ।
ਲਓ ਜੀ, ਧੱਕਾ ਪੂਰਾ ਧੱਕਾ ਚੱਲ ਰਿਹਾ ਜੀ ਪੂਰਾ, ਪੰਜਾਬ ਪੁਲਿਸ ਦਾ ਧੱਕਾ ਦੇਖੋ ਜੀ। ਲਓ ਜੀ, ਪੰਜਾਬ ਪੁਲਿਸ ਨੇ ਸਾਰੇ ਮੁੰਡੇ ਚੱਕ ਲਏ ਜੀ, ਮੁੰਡੇ ਕੁੜੀਆਂ ਸਾਰੇ ਧਰਨੇ ਵਾਲੇ ਸਾਰੇ ਚੱਕ ਲਏ। ਧੱਕਾ ਕਰ ਰਹੀ ਜੀ ਪੰਜਾਬ ਪੁਲਿਸ ਦੀ, ਪੂਰੀ ਧੱਕੇਸ਼ਾਹੀ ਚੱਲ ਰਹੀ ਹੈ ਜੀ।
ਧੱਕੇਸ਼ਾਹੀ 2024
ਸਾਰਿਆਂ ਨੂੰ ਧੱਕੇ ਨਾਲ ਡੰਡੇ ਮਾਰ ਮਾਰ ਕੇ ਬੱਸਾਂ 'ਚ ਬਿਠਾਇਆ ਗਿਆ ਹੈ ਜੀ।
ਆ ਪੰਜਾਬ ਪੁਲਿਸ ਧਰਨੇ ਵਾਲੇ ਚੱਕ ਲਈ ਸਾਰੇ ਦੇ ਸਾਰੇ, ਪੁਲਿਸ ਨੇ ਸਾਰੇ ਆ ਜਿਹੜੇ ਆਪਣਾ ਧਰਨੇ ਦੇ ਬੰਦੇ ਚੱਕ ਰੱਖੇ ਨੇ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕੀ ਤੁਹਾਡੇ ਨਾਲ ਧੱਕਾ ਮੁੱਕੀ ਹੋਈ ਹੈ ਤੇ ਕੀ ਕਹਿਣਾ ਚਾਹੋਗੇ ਇਸ
ਅਸੀਂ ਜੀ ਪੀਸਫੁਲੀ ਸੁਬਾਹ ਤੋਂ ਬੈਠੇ ਧਰਨਾ ਲਾ ਰਹੇ ਸੀ। ਹੁਣ ਜਦੋਂ ਪ੍ਰੈਸ ਵਾਲੇ ਸਾਰੇ ਚਲੇ ਗਏ ਆ, ਉਸ ਤੋਂ ਬਾਅਦ ਪੁਲਿਸ ਨੇ ਲਾਠੀ ਚਾਰਜ ਕਰਤਾ ਸਾਰਿਆਂ ਤੇ ਜੀ। ਸਾਰਾ ਧਰਨਾ ਖਦੇੜਤਾ ਉਹਨਾਂ ਨੇ। ਕਿਸੇ ਨੂੰ ਥੋੜੇ ਜਿਹੇ ਬੰਦੇ, ਮਤਲਬ ਕੁਝ ਬੰਦੇ ਚੱਕ ਕੇ ਬੱਸਾਂ ਭਰ ਲਏ ਉਹਨਾਂ ਨੇ, ਉਹਨਾਂ ਨੂੰ ਲੈ ਗਏ ਹੈਗੇ। ਕੁਛ ਮਤਲਬ ਕੁੱਟ ਮਾਰ ਕੇ ਦਾ ਭਜਾਤੇ ਸਾਰੇ।
ਤੇ ਤੁਹਾਡੇ ਸੱਟਾਂ ਵਗੈਰਾ ਵੀ ਲੱਗੀਆਂ ਨੇ, ਕੀ ਗੱਲਬਾਤ ਹੈ?
ਇਹ ਬਸ ਉਹਨਾਂ ਨੇ
ਇੱਧਰ ਦਿਖਾਓ ਜੀ, ਆਹ ਸੱਟ ਵੱਜੀ ਆ ਦੇਖੋ, ਸਿੱਟਿਆ ਪੰਜਾਬ ਪੁਲਿਸ ਨੇ ਸਾਨੂੰ ਜੀ। ਆਹ ਦੇਖੋ, ਪੈਂਟਾਂ ਪਾੜ ਦਿੱਤੀਆਂ ਸਾਡੀਆਂ, ਧੱਕਾ ਕੀਤਾ ਸਾਡੇ ਨਾਲ।
ਤੇ ਤੁਹਾਡੇ ਨਾਲ ਲੇਡੀਜ਼ ਕੁੜੀਆਂ ਵੀ ਸੀਗੀਆਂ, ਉਹਨਾਂ ਦੇ
ਉਹਨਾਂ ਨਾਲ ਵੀ ਧੱਕਾ ਕੀਤਾ ਜੀ, ਉਹਨਾਂ ਨਾਲ ਵੀ ਧੱਕਾ ਹੋਇਆਗਾ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹ ਵੀ ਸਾਡੀ ਅਸੀਂ ਭਰਤੀ ਵਾਸਤੇ ਆਏ ਸੀਗੇ ਜੀ, ਅਸੀਂ ਸਾਡਾ ਜੁਆਇਨ ਲੈਟਰ ਵਾਸਤੇ ਆਏ ਸੀ ਜੀ।
2 ਸਾਲ ਹੋ ਗਏ ਜੀ ਸਾਨੂੰ।
ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀਗੇ, ਬਿਲਕੁਲ ਵੀ ਕਿਸੇ ਨੂੰ ਕੁਝ ਪਰੇਸ਼ਾਨ ਨਹੀਂ ਕੀਤਾ, ਬਟ ਫਿਰ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਰਿਆਂ ਨੂੰ ਉੱਥੋਂ ਭਜਾ ਦਿੱਤਾ ਗਿਆ ਔਰ ਬਹੁਤ ਬੁਰਾ ਵਿਵਹਾਰ ਮਤਲਬ ਪੁਲਿਸ ਦੁਆਰਾ ਕੀਤਾ ਗਿਆ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕੀ ਤੁਹਾਡੇ ਨਾਲ